ਭਾਰਤ ਬੁਨਿਆਦੀ ਢਾਂਚੇ ਦੇ ਵਿਕਾਸ ਤੇ ਨਿਰੰਤਰ ਆਰਥਿਕ ਵਿਕਾਸ ਨਾਲ ਵਿਕਸਿਤ ਦੇਸ਼ ਬਣਨ ਲਈ ਅੱਗੇ ਵਧ ਰਿਹਾ ਹੈ। ਪੇਸ਼ ਹੈ ਇੱਕ ਰਿਪੋਰਟ।
ਅੰਤਰਿਮ ਕੇਂਦਰੀ ਬਜਟ ਅਤੇ ਮੁਦਰਾ ਨੀਤੀ ਨੇ ਭਾਰਤ ਵਿੱਚ ਨਿਰੰਤਰ ਆਰਥਿਕ ਵਿਕਾਸ ਅਤੇ ਮੱਧਮ ਮਹਿੰਗਾਈ ਲਈ ਇੱਕ ਠੋਸ ਨੀਂਹ ਰੱਖੀ ਹੈ। ਇਸ ਨਾਲ ਬੁਨਿਆਦੀ ਢਾਂਚੇ ਦੇ ਵਿਕਾਸ ਅਤੇ ਸਰਕਾਰ ਦੁਆਰਾ ਨਵੀਨਤਾ ਤੇ ਧਿਆਨ ਕੇਂਦਰਿਤ ਕਰਨਾ ਭਾਰਤ ਨੂੰ ਇੱਕ ਵਿਕਸਿਤ ਦੇਸ਼ ਜਾਂ ਵਿਕਸਿਤ ਭਾਰਤ ਬਣਨ ਵੱਲ ਲੈ ਕੇ ਜਾਵੇਗਾ। ਮੁਦਰਾ ਨੀਤੀ ਕਮੇਟੀ ਨੇ ਨੀਤੀਗਤ ਰੈਪੋ ਦਰ ਨੂੰ ਛੇ ਦਸ਼ਮਲਵ ਪੰਜ ਤੇ ਰੱਖ ਕੇ ਸਥਿਤੀ ਜਿਉਂ ਦੀ ਤਿਉਂ ਬਣਾਈ ਰੱਖਣ ਦਾ ਫੈਸਲਾ ਕੀਤਾ ਹੈ। ਦੋ ਹਜ਼ਾਰ ਚੌਵੀ ਪੱਚੀ ਵਿੱਚ ਜੀ ਡੀ ਪੀ ਵਿੱਚ ਸੱਤ ਫੀਸਦ ਵਾਧੇ ਦਾ ਅਨੁਮਾਨ ਹੈ, ਜਦੋਂ ਕਿ ਮਹਿੰਗਾਈ ਨੂੰ ਕਾਬੂ 'ਚ ਰੱਖਦੇ ਹੋਏ ਇਸ ਦੇ ਚਾਰ ਦਸ਼ਮਲਵ ਪੰਜ ਫੀਸਦੀ ਤੇ ਰਹਿਣ ਦੀ ਉਮੀਦ ਜਤਾਈ ਗਈ ਹੈ। ਰੈਗੂਲੇਟਰੀ ਨੀਤੀ ਵਿੱਚ ਵਿਕਾਸ ਅਤੇ ਤਬਦੀਲੀਆਂ ਦੇ ਵਿਚਕਾਰ ਆਰ ਬੀ ਆਈ ਨੇ ਸਾਰੇ ਪਰਚੂਨ ਅਤੇ ਐਮ ਐਸ ਐਮ ਈ ਕਰਜ਼ਿਆਂ ਅਤੇ ਐਡਵਾਂਸ ਨੂੰ ਅਨੁਕੂਲ ਕਰਨ ਲਈ ਮੁੱਖ ਤੱਥ ਬਿਆਨ ਦੀ ਲੋੜ ਤੇ ਜ਼ੋਰ ਦਿੱਤਾ ਹੈ। ਅਨੁਮਾਨਾਂ ਅਨੁਸਾਰ ਅੰਤਰਿਮ ਬਜਟ ਵਿੱਚ ਪੂੰਜੀ ਖਰਚ ਲਈ ਕੁੱਲ ਅਲਾਟਮੈਂਟ ਇੱਕ ਸੌ ਚੁਰਾਸੀ ਟ੍ਰਿਲੀਅਨ ਰੁਪਏ ਹੈ। ਇਹ ਕੁੱਲ ਜੀ ਡੀ ਪੀ ਦੇ ਪੰਜ ਦਸ਼ਮਲਵ ਛੇ ਫੀਸਦ ਦੇ ਬਰਾਬਰ ਹੈ ਅਤੇ ਲਗਭਗ ਤੇਰਾਂ ਫੀਸਦ ਦੀ ਵਾਧਾ ਦਰ ਪੈਦਾ ਕਰਨ ਦੀ ਉਮੀਦ ਹੈ। ਜਨਤਕ ਨਿਵੇਸ਼ ਤੇ ਨਿਰੰਤਰ ਨਿਰਭਰਤਾ ਭਾਰਤ ਨੂੰ ਦੋ ਹਜ਼ਾਰ ਸਤਾਈ ਅਠਾਈ ਤੱਕ ਪੰਜ ਟ੍ਰਿਲੀਅਨ ਡਾਲਰ ਦੀ ਅਰਥਵਿਵਸਥਾ ਬਣਨ ਵੱਲ ਲੈ ਕੇ ਜਾਵੇਗੀ। ਜੇਕਰ ਮਾਲੀ ਵਰ੍ਹਾ ਦੋ ਹਜ਼ਾਰ ਚੌਦਾਂ ਤੋਂ ਦੋ ਹਜ਼ਾਰ ਤੇਈ ਦਰਮਿਆਨ ਪੇਂਡੂ ਮਜ਼ਦੂਰਾਂ ਦੇ ਦਰਮਿਆਨੇ ਮਿਹਨਤਾਨਾ ਤੇ ਨਜ਼ਰ ਮਾਰੀਏ ਤਾਂ ਵਾਧੇ ਦਾ ਰੁਝਾਨ ਸਾਫ਼ ਨਜ਼ਰ ਆਉਂਦਾ ਹੈ, ਜੋ ਮਾਲੀ ਵਰ੍ਹਾ ਦੋ ਹਜ਼ਾਰ ਪੰਜ ਤੋਂ ਦੋ ਹਜ਼ਾਰ ਚੌਦਾਂ ਦੇ ਵਿਚਕਾਰ ਦੀ ਮਿਆਦ ਤੋਂ ਪੂਰੀ ਤਰ੍ਹਾਂ ਵੱਖਰਾ ਹੈ। ਇੰਨਾ ਹੀ ਨਹੀਂ, ਤਿਰਾਸੀ ਲੱਖ ਤੋਂ ਵੱਧ ਸਵੈ ਸੇਵੀ ਸਮੂਹਾਂ ਰਾਹੀਂ ਲਖਪਤੀ ਦੀਦੀ ਦੀ ਗਿਣਤੀ ਨੂੰ ਮਹੱਤਵਪੂਰਨ ਤੌਰ ਤੇ ਵਧਾਉਣ ਲਈ ਹਾਲ ਹੀ ਦੇ ਬਜਟ ਵਿੱਚ ਨਿਰਧਾਰਤ ਟੀਚਾ ਵੀ ਪੇਂਡੂ ਆਰਥਿਕਤਾ ਨੂੰ ਸੁਧਾਰਨ ਵਿੱਚ ਮਦਦ ਕਰੇਗਾ।